ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਅੱਜ ਤੁਹਾਡੇ ਵਾਸਤੇ ਅਸੀਂ, ਵਿੰਟਰ ਦੀ ਕਲੈਕਸ਼ਨ ਆ ਤੇ ਸਾਰੀ ਹੀ ਵੀਡੀਓ ਦਾ ਪ੍ਰਾਈਸ ਅਲੱਗ-ਅਲੱਗ ਰਹੇਗਾ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ, ਪ੍ਰਾਈਸ ਅਸੀਂ ਵੀਡੀਓ ਦੇ ਵਿੱਚ ਸਾਰੇ ਸੂਟਾਂ ਦੇ ਨਾਲ ਦੀ ਨਾਲ ਦੱਸਾਂਗੇ। ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਹੈ ਜੀ ਤੇ ਬਹੁਤ ਪਿਆਰੇ ਪਿਆਰੇ ਸੂਟ ਆ। ਕਮੈਂਟ ਆਇਆ ਹੋਇਆ ਸੀਗਾ ਕਿ ਥੋੜਾ ਜਿਹਾ ਓਲਡ ਲੇਡੀ ਚਾਰਟ ਵੀ ਦਿਖਾਓ। ਅਸੀਂ ਹਰੇਕ ਸਾਡੀ ਵੀਡੀਓ ਦੇ ਵਿੱਚ ਤਕਰੀਬਨ ਮਿਕਸ ਸੂਟ ਹੁੰਨੇ ਆ। ਅਸੀਂ ਹਰ ਇੱਕ ਏਜ ਨੂੰ ਮਤਲਬ ਦੇਖ ਕੇ ਹਰੇਕ ਏਜ ਦੇ ਵਾਸਤੇ ਸੂਟ ਹੁੰਨੇ ਆ, ਬਟ ਅੱਜ ਵਾਲੀ ਏਜ ਜਿਹੜੇ ਸੂਟ ਅਸੀਂ ਤੁਹਾਨੂੰ ਦਿਖਾ ਰਹੇ ਆ, ਇਹਦੇ ਵਿੱਚ ਤੁਸੀਂ ਜੇ ਤੁਹਾਡੀ ਚੁਆਇਸ ਹੈਗੀ ਆ ਥੋੜਾ ਓਲਡ ਚਾਰਟ ਦੇ ਵਿੱਚ, ਤਾਂ ਤੁਸੀਂ ਕੁਛ ਇਦਾਂ ਦੀ ਚੁਆਇਸ ਕਰ ਸਕਦੇ ਹੋ। ਕਲਰ ਕਰੀਮ ਕਲਰ ਦੇ ਉੱਪਰ ਆ, ਰੀਵਾ ਬ੍ਰਾਂਡ ਆ ਜੀ, ਪਸ਼ਮੀਨੇ ਦਾ ਸੂਟ ਆ। ਸੋਲਾਂ ਸੌ ਪ੍ਰਾਈਸ ਆ ਜੀ ਇਹਨਾਂ ਸੂਟਾਂ ਦਾ। ਰੀਵਾ ਬ੍ਰਾਂਡ ਦਾ ਪਿਓਰ ਪਸ਼ਮੀਨੇ ਦਾ ਸੂਟ ਆ ਤੇ ਇਹਦੇ ਨਾਲ ਇਹ ਸਲਵਾਰ ਰਹੇਗੀ, ਠੀਕ ਹੈ ਜੀ। ਢਾਈ ਮੀਟਰ ਦੀ ਸਲਵਾਰ ਆ ਤੇ ਢਾਈ ਮੀਟਰ ਦੀ ਹੈਗੀ ਆ ਜੀ ਸ਼ਰਟ ਤੇ ਬਾਕੀ ਹੈਗਾ ਜੀ ਇਹਦਾ ਦੁਪੱਟਾ। ਜਿਹੜਾ ਸ਼ਾਲ ਆ ਉਹ ਮਤਲਬ ਕਿ ਲਾਈਟ weight ਸ਼ਾਲ ਆ, ਇੱਕ ਦੁਪੱਟੇ ਦੀ ਤਰ੍ਹਾਂ ਸ਼ਾਲ ਹੈ ਜੀ। ਇਹ ਹੋਏਗਾ ਵਾਰਮ ਦੇ ਵਿੱਚ, ਪਰ ਹੈਗਾ ਇਹ ਸ਼ਾ ਦੁਪੱਟੇ ਦੀ ਤਰ੍ਹਾਂ ਬਹੁਤ ਪਤਲਾ ਹੈ, ਠੀਕ ਹੈ। ਪਿਓਰ ਦਾ ਸੂਟ ਆ ਜੀ, ਕਲਰ ਆਪਸ਼ਨ ਬਹੁਤ ਸੋਹਣੀ ਆ। ਸਾਰੀ ਹੀ ਸਲਵਾਰਾਂ ਦੇ ਉੱਪਰ ਇਦਾਂ ਪ੍ਰਿੰਟ ਆ, ਦੇਖੋ ਕਿੰਨਾ ਸੋਹਣਾ ਸੂਟ ਹੈ। ਏਜ ਕੋਈ ਵੀ ਪਾ ਸਕਦੀ ਆ ਤੇ ਕਲਰ ਬਹੁਤ ਪਿਆਰੇ ਆ। ਇਹਦੇ ਵਿੱਚ ਇਹ ਤਿੰਨ ਕਲਰ ਨੇ ਜੀ, ਤਿੰਨ ਦੇ ਤਿੰਨ ਹੀ ਕਲਰ ਬਹੁਤ ਸੋਹਣੇ ਆ। ਸੋਲਾਂ ਸੌ ਪ੍ਰਾਈਸ ਨੇ, ਸ਼ਿਪਿੰਗ ਚਾਰजेस ਅਲੱਗ ਤੋਂ ਲੱਗਣਗੇ। ਰੀਵਾ ਬ੍ਰਾਂਡ ਦਾ ਹੀ ਨੈਕਸਟ ਸੂਟ ਦਿੰਨੇ ਆ ਜੀ ਤੁਹਾਨੂੰ। ਕੁਛ ਇਦਾਂ ਦਾ ਵੀ ਦੇਖ ਸਕਦੇ ਹੋ ਤੁਸੀਂ, ਪ੍ਰਿੰਟਡ ਸ਼ਰਟ ਆ ਪਿਓਰ ਪਸ਼ਮੀਨੇ ਦੀ, ਠੀਕ ਹੈ। ਤੇ ਪਲੇਨ ਸਲਵਾਰ ਹੈ ਜੀ, ਹਲਕੀ ਹਲਕੀ ਸੈਲਫ ਆ ਸਲਵਾਰ ਦੇ ਵਿੱਚ ਲਾਈਨਿੰਗ, ਤੇ ਜਿਹੜਾ ਇਹਦਾ ਸ਼ਾਲ ਆ ਉਹ ਲੰਮਾ ਚੌੜਾ ਤੁਹਾਨੂੰ ਮਿਲੇਗਾ। ਇਦਾਂ ਰਹੇਗਾ ਜੀ ਇਹਦਾ ਸ਼ਾਲ, ਠੀਕ ਹੈ ਜੀ। ਤੇ ਇਹਦੇ ਵਿੱਚ ਇਹ ਸਿੰਗਲ ਹੀ ਸੂਟ ਆ, ਕਿਉਂਕਿ ਹੁਣੇ ਹੁਣੇ ਸ਼ਾਪ ਤੇ ਕਲਾਇੰਟ ਆਏ ਸੀ, ਨਾਲ ਦੀ ਨਾਲ ਚੁੱਕ ਕੇ ਲੈ ਗਏ ਸੂਟ। ਸਟੱਫ ਬਹੁਤ ਫਾਈਨ ਆ ਤੇ ਬ੍ਰਾਂਡਡ ਪੀਸ ਨੇ, ਸਭ ਤੋਂ ਵੱਡੀ ਗੱਲ ਆ। ਨੈਕਸਟ ਤੁਹਾਨੂੰ ਦਿੰਨੇ ਆ ਜੀ ਇਹ ਵਾਲਾ ਡਿਜ਼ਾਈਨ। ਸੋਲਾਂ ਸੌ ਪ੍ਰਾਈਸ ਦੇ ਵਿੱਚ ਨੇ ਇਹ ਸਾਰੇ ਸੂਟ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਫਿਲਹਾਲ ਇਸ ਟਾਈਮ। ਤੇ ਇਦਾਂ ਬੈਕ ਤੇ ਵੀ ਸੇਮ ਰਹੇਗਾ ਡਿਜ਼ਾਈਨ, ਸੌਫਟ ਪਸ਼ਮੀਨੇ ਦੇ ਉੱਪਰ ਆ। ਇਹਦੇ ਨਾਲ ਵੀ ਤੁਹਾਨੂੰ ਸਲਵਾਰ ਦੇ ਉੱਪਰ ਇਦਾਂ ਸੈਲਫ ਪ੍ਰਿੰਟ ਦੇ ਉੱਪਰ ਬਹੁਤ ਸੋਹਣਾ ਪ੍ਰਿੰਟ ਮਿਲੇਗਾ।
ਤੇ ਇਹ ਹੈਗਾ ਜੀ ਇਹਦਾ ਲਾਈਟ weight ਸ਼ਾਲ, ਬਹੁਤ ਸੋਹਣਾ ਸ਼ਾਲ ਆ ਦੁਪੱਟਿਆਂ ਦੀ ਤਰ੍ਹਾਂ। ਕਲਰ ਇਹ ਅਨੀਅਨ ਪਿੰਕ ਜਿਹਾ ਬਹੁਤ ਸੋਹਣਾ ਜਿਹਾ ਸ਼ੇਡ ਆ ਤੇ ਇੱਕ ਇਹ ਸਕਿਨ ਸ਼ੇਡ ਆ ਜੀ। ਤਿੰਨ ਕਲਰ ਨੇ, ਤਿੰਨ ਦੇ ਤਿੰਨ ਹੀ ਕਲਰ ਇੱਕ ਤੋਂ ਇੱਕ ਨੇ ਜੀ। ਪ੍ਰਾਈਸ ਹੈਗਾ ਸੋਲਾਂ ਸੌ। ਨੈਕਸਟ ਜਿਹੜੇ ਇਹ ਸੂਟ ਦਿਖਾ ਰਹੀ ਹਾਂ, ਕੇਸਰ ਕਰਾਚੀ ਬ੍ਰਾਂਡ ਦੇ ਸੂਟ ਨੇ, ਇਹ ਵੀ ਤੁਹਾਨੂੰ ਸੋਲਾਂ ਸੌ ਦੇ ਵਿੱਚ ਹੀ ਮਿਲਣਗੇ। ਪਿਓਰ ਪਸ਼ਮੀਨਾ ਜੀ, ਠੀਕ ਹੈ। ਇਹਦੀ ਸ਼ਰਟ ਹੈ ਜਿਹੜੀ ਆਲ ਓਵਰ ਰਹੇਗੀ ਪ੍ਰਿੰਟਡ, ਠੀਕ ਹੈ। ਮੈਚਿੰਗ ਸੂਟ ਨੇ ਬਹੁਤ ਸੋਹਣੇ ਜੇ ਤੇ ਘੇਰੇ ਦੇ ਉੱਪਰ ਇਦਾਂ ਬਹੁਤ ਸੋਹਣਾ ਇਹ ਬਾਰਡਰ ਲੱਗਿਆ ਹੋਇਆ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਸੈਲਫ ਪ੍ਰਿੰਟ ਦੇ ਵਿੱਚ ਆ। ਜਿਹੜਾ ਸ਼ਰਟ ਦੇ ਉੱਪਰ ਪ੍ਰਿੰਟ ਆ, ਉਹੀ ਪ੍ਰਿੰਟ ਸਲਵਾਰ ਦੇ ਉੱਪਰ ਹੋਏਗਾ। ਸਲਵਾਰ ਸਿੰਗਲ ਕਲਰ ਦੀ ਹੋਏਗੀ ਤੇ ਇਦਾਂ ਹੀ ਬਾਰਡਰ ਵਗੈਰਾ ਦੇ ਕੇ ਬਣਾਇਆ ਹੋਇਆ। ਇਹ ਜਸਟ ਇੱਕ ਪੱਟੀ ਲਗਾਈ ਹੋਈ ਆ, ਤੁਸੀਂ ਇਹਨੂੰ ਰਿਮੂਵ ਕਰਨਾ ਤਾਂ ਵੀ ਕਰ ਸਕਦੇ ਹੋ। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ, ਸੌਰੀ, ਇਹਦੇ ਨਾਲ ਸ਼ਾਲ ਦੇ ਰਹੇ ਹਾਂ ਬਹੁਤ ਪਿਆਰਾ ਜਿਹਾ। ਇਹ ਪਿਓਰ ਪਸ਼ਮੀਨੇ ਦਾ ਬਹੁਤ ਲਾਈਟ weight ਦੁਪੱਟੇ ਦੀ ਤਰ੍ਹਾਂ ਸ਼ਾਲ ਹੈ। ਜਿੱਦਾਂ ਦੁਪੱਟਾ ਲੈ ਲਿਆ, ਜਿਵੇਂ ਇਹ ਸ਼ਾਲ ਲੈ ਲਿਆ ਜੀ, ਦੁਪੱਟਿਆਂ ਵਰਗੇ ਸ਼ਾਲ ਨੇ। ਕਲਰ ਇਹਦੇ ਵਿੱਚ ਯੈਲੋ ਜਿਹਾ ਸ਼ੇਡ ਹੈ, ਇਹ ਮਸਟਰਡ ਯੈਲੋ, ਇਹ ਸਲਵਾਰ ਆ ਜਾਏਗੀ। ਇਸ 'ਚ ਲਾਈਟ ਫਰੋਜ਼ੀ ਸ਼ੇਡ ਆ ਗਿਆ ਜੀ। ਇਹ ਤਿੰਨ ਕਲਰ ਨੇ। ਜਿੱਦਾਂ ਦਾ ਪਹਿਲਾ ਪ੍ਰਿੰਟ ਦਿਖਾਇਆ ਕੇਸਰ ਕਰਾਚੀ ਦੇ ਵਿੱਚ, ਇੱਕ ਪ੍ਰਿੰਟ ਹੋਰ ਦਿਖਾਣੇ ਆ। ਇਹ ਥੋੜਾ ਜਿਹਾ ਲਾਈਟ ਜਿਹਾ ਇਹਨਾਂ ਦਾ ਸਲਵਾਰਾਂ ਦਾ ਕਲਰ ਆ ਜਾਏਗਾ। ਪ੍ਰਿੰਟ ਬਹੁਤ ਸੋਹਣੇ ਨੇ ਜੀ, ਘੇਰੇ ਤੇ ਉਦਾਂ ਹੀ ਬਾਰਡਰ ਲੱਗਿਆ ਹੋਇਆ। ਤੇ ਇਹ ਹੈਗਾ ਜੀ ਸਲਵਾਰ ਦਾ ਕਲਰ ਤੇ ਪ੍ਰਿੰਟ। ਦੇਖੋ, ਇੱਕੋ ਹੀ ਸੇਮ ਹੀ ਸਟੱਫ ਦੇ ਵਿੱਚੋਂ ਸਲਵਾਰ ਆ, ਇੱਕ ਤੇ ਲਾਈਟ ਪ੍ਰਿੰਟ ਆ ਤੇ ਇੱਕ ਤੇ ਡਾਰਕ ਪ੍ਰਿੰਟ ਆ। ਇਹ ਸ਼ਰਟ ਆ ਤੇ ਸਲਵਾਰ ਆ, ਠੀਕ ਆ। ਸੇਮ ਹੀ ਸਟੱਫ ਦੇ ਉੱਪਰ ਰਹੇਗੇ ਸਲਵਾਰ ਤੇ ਸ਼ਰਟ ਦਾ ਪ੍ਰਿੰਟ ਵੀ ਸੇਮ ਹੀ ਹੈ। ਤੇ ਇਹ ਹੈਗਾ ਜੀ ਇਹਦਾ ਬਹੁਤ ਪਿਆਰਾ ਜਿਹਾ ਸ਼ਾਲ, ਲਾਈਟ weight ਸ਼ਾਲ ਤੇ ਕਲਰ ਆਪਸ਼ਨ। ਇਹ ਸਾਰੇ ਸੂਟ ਸੋਲਾਂ ਸੌ ਵਾਲੇ ਨੇ। ਇਹਦੇ ਵਿੱਚ ਅਸੀਂ ਤੁਹਾਨੂੰ ਇੱਕ ਕਲਰ ਹੋਰ, ਡਿਜ਼ਾਈਨ ਹੋਰ ਦਿੰਨੇ ਆ। ਇਹ ਹੈਗਾ ਜੀ next print, proper branded stamp ਲੱਗੀ ਹੋਈ ਹੈ ਜੀ ਸਾਰੇ ਸੂਟਾਂ ਦੇ ਉੱਪਰ। ਇਹ ਕੇਸਰ ਕਰਾਚੀ ਬ੍ਰਾਂਡ ਦੇ ਸੂਟ ਨੇ, ਠੀਕ ਹੈ। ਤੇ ਇਹ ਹੈਗਾ ਜੀ ਇਹਦੇ ਸਲਵਾਰ ਦਾ ਡਿਜ਼ਾਈਨ, ਠੀਕ ਹੈ। ਤੇ ਸ਼ਾਲ ਤਾਂ ਤੁਸੀਂ ਦੇਖੇ ਹੀ ਹੋਏ ਆ ਸਾਰੇ ਸੂਟਾਂ ਦੇ।
ਠੀਕ ਹੈ। ਤੇ ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਇਹਦਾ ਸ਼ਾਲ, ਬਹੁਤ ਸੋਹਣੀ ਕਲਰ ਆਪਸ਼ਨ, ਇੱਕ ਤੋਂ ਸੋਹਣੇ ਇੱਕ ਡਿਜ਼ਾਈਨ। ਠੀਕ ਹੈ ਜੀ। ਇਹ ਤਾਂ ਸਾਰੇ ਸੀਗੇ ਆਪਣੇ ਕੇਸਰ ਕਰਾਚੀ ਬ੍ਰਾਂਡ ਦੇ ਸੋਲਾਂ ਸੌ ਪ੍ਰਾਈਸ ਵਾਲੇ ਸੂਟ, ਤੇ ਸੋਲਾਂ ਸੌ ਪ੍ਰਾਈਸ ਵਾਲੀ ਹੀ ਵੀਡੀਓ ਰੇਂਜ ਤੇ ਮੈਂ ਤੁਹਾਨੂੰ ਇੱਕ ਹੋਰ ਡਿਜ਼ਾਈਨ ਦਿਖਾਉਂਦੀ ਹਾਂ। ਇਹ ਉਹ ਵਾਲੇ ਡਿਜ਼ਾਈਨ ਮਿਲਣਗੇ ਤੁਹਾਨੂੰ ਜਿਹੜੇ ਆਪਾਂ ਮਸਲੀਨ ਤੇ ਦਿਖਾਉਂਦੇ ਹੁੰਦੇ ਆ ਜੀ। ਇਹ ਹੁਣ ਪਸ਼ਮੀਨੇ ਤੇ ਸੇਮ ਤੇ ਆ ਗਏ। ਇਹ ਪਸ਼ਮੀਨੇ ਦੀ ਪਲੇਨ ਸਲਵਾਰ ਆ, ਠੀਕ ਹੈ, ਪਿਓਰ ਵਾਲੇ ਸੂਟ ਨੇ ਵੀ। ਤੇ ਇਹ ਬਲੌਕ ਪੇਂਟਿੰਗ ਦੇ ਨਾਲ ਤੁਸੀਂ ਬਹੁਤ ਸਾਰੀਆਂ ਮੇਰੀ ਵੀਡੀਓ 'ਚ ਦੇਖਿਆ ਹੋਵੇਗਾ, ਇਦਾਂ ਦੇ ਮਸਲੀਨ ਦੇ ਸੂਟ ਮੈਂ ਤੁਹਾਡੇ ਵਾਸਤੇ ਲੈ ਕੇ ਆਉਂਦੀ ਹੁੰਦੀ ਆ ਜੀ। ਉੱਨੀ ਸੌ ਦੀ ਰੇਂਜ ਵਾਲੇ ਸੂਟ ਹੁੰਦੇ ਆ, ਕਈ ਵਾਰੀ ਅਸੀਂ ਡਿਸਕਾਊਂਟ ਤੇ ਕੱਢ ਦਿੰਦੇ ਆ, ਪਰ ਪ੍ਰਾਈਸ ਇਹਨਾਂ ਦਾ ਅਠਾਰਾਂ ਸੌ ਉੱਨੀ ਸੌ ਹੀ ਹੁੰਦਾ। ਬਟ ਤੁਹਾਨੂੰ ਅੱਜ ਅਸੀਂ ਇਹ ਪਸ਼ਮੀਨੇ ਵਾਲੇ ਸੂਟ ਵੀ ਸੋਲਾਂ ਸੌ ਦੇ ਵਿੱਚ ਹੀ ਦੇਵਾਂਗੇ। ਇਹ ਹੈਗੇ ਨੇ ਜੀ ਸੋਲਾਂ ਸੌ ਪ੍ਰਾਈਸ ਦੇ ਵਿੱਚ, ਬਹੁਤ ਸੋਹਣਾ ਲਾਈਟ weight ਸ਼ਾਲ ਇਹਦੇ ਨਾਲ, ਠੀਕ ਹੈ। ਤੇ ਕਲਰ ਬਹੁਤ ਪਿਆਰੇ ਪਿਆਰੇ ਜਿਹੇ ਆ, ਪਰਪਲ ਸ਼ੇਡ ਆ, ਮਸਟਰਡ ਆ ਜੀ, ਤੇ ਇੱਕ ਤੁਹਾਨੂੰ ਇਹ ਮਿਲ ਜਾਏਗਾ ਬਹੁਤ ਸੋਹਣਾ ਜਿਹਾ ਨਵਾਂ ਜਿਹਾ ਗ੍ਰੀਨ ਸਟੋਨ ਦੇ ਉੱਪਰ। ਨੈਕਸਟ ਡਿਜ਼ਾਈਨ ਦਿਖਾਨੀ ਆ। ਸੇਮ ਡਿਜ਼ਾਈਨ ਨੇ, ਜਿਨ੍ਹਾਂ ਨੇ ਬਾਏ ਕੀਤੇ ਹੋਏ ਨੇ ਸੂਟ ਉਹਨਾਂ ਕੋਲ ਇਹ ਡਿਜ਼ਾਈਨ ਹੋਇਆ ਤਾਂ ਮੈਸੇਜ ਜ਼ਰੂਰ ਕਰ ਦਿਓ, ਠੀਕ ਹੈ ਜੀ। ਇਹ ਹੈਗੇ ਨੇ ਆਪਣੇ ਮਸਲੀਨ ਵਾਲੇ ਸੂਟਾਂ ਦੇ ਡਿਜ਼ਾਈਨ ਪਸ਼ਮੀਨੇ ਦੇ ਉੱਪਰ। ਇਹ ਪਸ਼ਮੀਨਾ ਦੇ ਸੂਟ ਨੇ ਜੀ, ਵੂਲਨ ਦੇ, ਸੋਲਾਂ ਸੌ ਪ੍ਰਾਈਸ ਦੇ ਵਿੱਚ, ਵਿਦ ਸ਼ਾਲ, ਪਲੇਨ ਸਲਵਾਰਾਂ, ਢਾਈ ਢਾਈ ਮੀਟਰ ਦੀ ਕੱਟ ਰਹੇਗੀ ਸ਼ਰਟ ਦੀ, ਸਲਵਾਰ ਦੀ, ਤੇ ਦੁਪੱਟਾ ਤੁਹਾਨੂੰ ਲੰਮਾ ਚੌੜਾ ਮਿਲ ਜਾਏਗਾ। ਇਹਦੇ ਵਿੱਚ ਹੈਗੇ ਨੇ ਜੀ ਕਲਰ ਚਾਰ, ਠੀਕ ਹੈ। ਡਿਜ਼ਾਈਨਿੰਗ ਇੱਕ ਤੋਂ ਇੱਕ ਮਿਲ ਜਾਏਗੀ। ਕਲਰ ਆਪਸ਼ਨ ਸੋਲਾਂ ਸੌ ਪ੍ਰਾਈਸ ਦੇ ਵਿੱਚ ਬਲੌਕ ਪੇਂਟਿੰਗ ਦੇ ਨਾਲ ਬਹੁਤ ਸੋਹਣੇ ਜਿਹੇ ਸੂਟ, ਪਲੇਨ ਸਲਵਾਰਾਂ ਦੇ ਨਾਲ ਨੇ ਜੀ, ਲਾਈਟ weight ਸ਼ਾਲ ਨੇ ਇਹਨਾਂ ਦੇ ਨਾਲ। ਜਿੱਦਾਂ ਦਾ ਮਸਲੀਨ ਦਾ ਦੁਪੱਟਾ ਲੈ ਲਿਆ ਤੁਸੀਂ, ਉਵੇਂ ਦਾ ਹੀ ਇਹਦੀ ਲੁੱਕ ਬਿਲਕੁਲ ਆਏਗੀ। ਬਟ ਇਹ ਸ਼ਾਲ ਆ ਬਹੁਤ ਲਾਈਟ weight ਦੇ ਵਿੱਚ। ਕਲਰ ਇੱਕ ਤੋਂ ਇੱਕ ਰਹਿਣਗੇ ਸਾਰੇ, ਠੀਕ ਹੈ। ਇਹਦੇ ਵਿੱਚ ਇੱਕ ਡਿਜ਼ਾਈਨ ਤੁਹਾਨੂੰ ਹੋਰ ਦਿੰਨੇ ਅਸੀਂ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ, ਰਸਟ ਸ਼ੇਡ ਤੇ ਆ ਜੀ।
ਇਹ ਵੀ ਪਲੇਨ ਸਲਵਾਰ ਦੇ ਨਾਲ ਰਹੇਗਾ ਸੂਟ, ਸਾਈਡ ਤੇ ਬਾਜੂ ਨੇ ਬਰੀਕ ਪ੍ਰਿੰਟ ਤੇ ਪਲੇਨ ਸਲਵਾਰ ਆ, ਠੀਕ ਆ। ਸਾਰੇ ਵਰਕ ਕੀਤੇ ਹੋਏ ਆ ਘੇਰੇ ਇਹਨਾਂ ਦੇ। ਇਹ ਲਾਈਟ weight ਸ਼ਾਲ ਇਹਦੇ ਨਾਲ ਤੇ ਕਲਰ ਆਪਸ਼ਨ ਚਾਰ ਰਹਿਣਗੇ ਜੀ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਪ੍ਰਾਈਸ ਹੈਗਾ ਸੋਲਾਂ ਸੌ, ਸ਼ਿਪਿੰਗ ਇਹਨਾਂ ਦੀ ਅਲੱਗ ਤੋਂ ਰਹੇਗੀ। ਤੇ ਹੁਣ ਤੁਹਾਨੂੰ ਅਸੀਂ ਸੂਟ ਦਿਖਾਣੇ ਆ ਬਹੁਤ ਪਿਆਰੇ ਵਰਕ ਵਾਲੇ ਪਿਓਰ ਦੇ ਸੂਟ, ਪਿਓਰ ਕਸ਼ਮੀਰੀ ਸਟਾਈਲ ਦੇ ਵਿੱਚ ਸੂਟ ਨੇ ਜੀ ਇਹ। ਸਾਰਾ ਹੀ ਫਰੰਟ ਹੈਵੀ ਆ, ਪੱਚੀ ਸੌ ਪ੍ਰਾਈਸ ਆ, ਪਿਓਰ ਪਸ਼ਮੀਨੇ ਦਾ ਸੂਟ ਆ, ਸਾਰੇ ਹੀ ਫਰੰਟ ਹੈਵੀ ਦੇ ਨਾਲ ਰਹੇਗਾ ਜੀ ਸੂਟ ਇਹ। ਇਹ ਸਾਰਾ ਹੀ ਪਿਓਰ ਪਸ਼ਮੀਨਾ, ਠੀਕ ਹੈ। ਤੇ ਇਹਦੇ ਨਾਲ ਹੀ ਪਿਓਰ ਦਾ ਰਹੇਗਾ ਸ਼ਾਲ, ਕਾਪੀ ਕਿਸੇ ਚੀਜ਼ ਦੀ ਨਹੀਂ ਹੋਏਗੀ। ਇਹ ਸਾਰੇ ਹੈਗੇ ਨੇ ਪਿਓਰ ਦੇ ਸੂਟ, ਸਾਰੇ ਸ਼ਾਲ ਦੇ ਵਿੱਚ ਬਹੁਤ ਸੋਹਣਾ ਵਰਕ ਕੀਤਾ ਹੋਇਆ ਤੇ ਪੱਲਿਆਂ ਤੇ ਆ। ਸ਼ਾਲ ਦੀ ਥੋੜ੍ਹੀ ਜਿਹੀ ਚੌੜਾਈ ਘੱਟ ਆ, ਬਟ ਲੰਬਾਈ ਪੂਰੀ ਆ ਜੀ। ਕੁਛ ਇਦਾਂ ਦੀ ਲੁੱਕ ਆ ਜਾਏਗੀ ਬਣਨ ਤੋਂ ਬਾਅਦ ਸੂਟ ਦੀ। ਤੇ ਪ੍ਰਾਈਸ ਹੈਗਾ ਪੱਚੀ ਸੌ ਇਹਨਾਂ ਸੂਟਾਂ ਦਾ। ਇਹਦੇ ਵਿੱਚ ਕਲਰ ਹੈਗਾ ਜੀ, ਦੇਖੋ ਤੁਸੀਂ ਮੈਰੂਨ ਟੋਨ ਦੇ ਵਿੱਚ ਹੀ ਤਿੰਨ ਕਲਰ ਨੇ। ਇਹ ਆ ਗਿਆ ਜੀ ਰੈੱਡ, ਰੈੱਡ ਮੈਰੂਨ, ਇਹ ਥੋੜ੍ਹਾ ਜਿਹਾ ਮੈਰੂਨ ਆ ਗਿਆ, ਇਹ ਬਿਲਕੁਲ ਡਾਰਕ ਮੈਰੂਨ, ਠੀਕ ਹੈ। ਇੱਕ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਇਹ ਬਲੂ ਪਰਪਲ ਜਿਹਾ ਬਹੁਤ ਸੋਹਣਾ ਕਲਰ ਆ, ਤੇ ਇੱਕ ਕਲਰ ਇਹ ਵੀ ਬਹੁਤ ਸੋਹਣਾ। ਚਾਰ ਪੰਜ ਕਲਰ ਨੇ ਤੇ ਪੰਜ ਦੇ ਕਲਰ, ਪੰਜ ਸੌਰੀ ਪੰਜ ਦੇ ਪੰਜ ਹੀ ਕਲਰ ਬਹੁਤ ਸੋਹਣੇ ਨੇ। ਤੇ ਪ੍ਰਾਈਸ ਹੈਗਾ ਪੱਚੀ ਸੌ। ਇਹ ਪਿਓਰ ਦਾ ਸੂਟ ਆ ਜੀ, ਬਹੁਤ ਸੋਹਣਾ ਸੂਟ ਆ। ਤੇ ਡਿਜ਼ਾਈਨ ਦੇਖਿਓ ਸੂਟ ਦਾ। ਇਹ ਹੈਗੀ ਹੈ ਪਲੇਨ ਸਲਵਾਰ ਢਾਈ ਮੀਟਰ ਦੀ ਕੱਟ ਦੇ ਨਾਲ। ਇਹ ਹੈਗਾ ਜੀ ਫਰੰਟ ਸ਼ਰਟ ਦਾ, ਇਹ ਬਿਲਕੁਲ ਪਿਓਰ ਆ ਪਸ਼ਮੀਨਾ, ਪੱਚੀ ਸੌ ਦੇ ਵਿੱਚ, ਠੀਕ ਹੈ। ਇਹ ਸ਼ਰਟ ਦਾ ਫਰੰਟ ਆ ਗਿਆ ਜੀ ਤੇ ਇਹ ਆ ਗਿਆ ਬੈਕ ਪੱਲਾ, ਬੈਕ ਪੱਲੇ ਤੇ ਇਦਾਂ ਪ੍ਰਿੰਟ ਰਹੇਗਾ। ਤੇ ਇਹ ਆ ਗਈਆਂ ਨੇ ਬਾਜੂ ਅਲੱਗ ਤੋਂ, ਠੀਕ ਹੈ। ਬਾਜੂ ਦੀ ਵੀ ਬਹੁਤ ਜ਼ਿਆਦਾ ਲੈਂਥ ਦਿੱਤੀ ਹੋਈ ਹੈ, ਤੁਸੀਂ ਪੱਚੀ ਛੱਬੀ ਜਿੰਨੀ ਮਰਜ਼ੀ ਬਣਾ ਸਕਦੇ ਹੋ। ਤੇ ਨਾਲ ਹੈਗਾ ਇਹ ਸ਼ਾਲ। ਆ ਰਹੀ ਨਾ ਸਾਰਾ ਘੇਰਾ ਏ, ਤੁਹਾਡਾ ਘੇਰਾ ਜਿੰਨਾ ਮਰਜ਼ੀ ਹੋਵੇ, ਇਹ ਮੇਰੇ ਖਿਆਲ ਚ ਚੌਂਤੀ ਪੈਂਤੀ ਇੰਚ ਹੋਏਗਾ ਰੈਡੀ। ਆਪਾਂ ਮਿਣ ਵੀ ਲੈਂਦੇ ਆ ਨਾ, ਤੇ ਤੀਹ ਇੰਚ ਘੇਰਾ ਜੀ ਇਹ।
ਮਤਲਬ ਤੁਸੀਂ ਸਿੰਗਲ ਪਨੇ ਦੇ ਵਿੱਚ ਇਹਨੂੰ ਬਣਾ ਸਕਦੇ ਹੋ। ਬਾਜੂ ਦਾ ਕੱਪੜਾ ਅਲੱਗ ਤੋਂ ਬਹੁਤ ਸੋਹਣਾ ਦਿੱਤਾ ਹੋਇਆ ਤੇ ਪਿਓਰ ਦਾ ਸ਼ਾਲ ਹੈ ਜੀ ਇਹ। ਠੀਕ ਹੈ, ਸ਼ਾਲ ਵੀ ਲੰਮਾ ਚੌੜਾ ਰਹੇਗਾ। ਇਦਾਂ ਦੀ ਲੁੱਕ ਆ। ਪੱਚੀ ਸੌ ਪ੍ਰਾਈਸ ਆ ਜੀ ਸੂਟ ਦਾ। ਤੇ ਕਲਰ ਇਹਦੇ ਵਿੱਚ ਹੈਗੇ ਨੇ, ਇਹ ਨਾ ਗ੍ਰੇਸ਼ ਬਲੂ ਜਿਹਾ ਹੁੰਦਾ ਜਿਹੜਾ, ਉਹ ਵਾਲਾ ਕਲਰ ਆ, ਬਹੁਤ ਸੋਹਣਾ। ਠੀਕ ਹੈ, ਤੇ ਡਿਜ਼ਾਈਨ ਤੁਸੀਂ ਦੇਖ ਲਓ, ਬਹੁਤ ਖਿੜ ਕੇ ਆ ਰਿਹਾ। ਬਲੈਕ ਕਲਰ ਦੇ ਉੱਪਰ ਤਾਂ ਹੋਰ ਵੀ ਡਿਜ਼ਾਈਨ ਖਿੜ ਕੇ ਆ ਰਿਹਾ। ਬਹੁਤ ਸੋਹਣੇ ਸੋਹਣੇ ਜਿਹੇ ਡਿਜ਼ਾਈਨ ਨੇ। ਠੀਕ ਹੈ ਜੀ, ਤੇ ਇੱਕ ਤੁਹਾਨੂੰ ਇਹਦੇ ਵਿੱਚ ਅਸੀਂ ਦੇ ਦਿੰਦੇ ਹਾਂ ਯੈਲੋ ਸ਼ੇਡ, ਮਸਟਰਡ ਯੈਲੋ। ਇਹ ਸਾਰੇ ਕਲਰ ਨੇ ਇਹਦੇ ਵਿੱਚ। ਤੇ ਪ੍ਰਾਈਸ ਹੈਗਾ ਸੂਟਾਂ ਦਾ ਪੱਚੀ ਸੌ, ਜਿਹੜਾ ਵੀ ਤੁਸੀਂ ਲੈਣਾ। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ ਇਹ ਦੋ ਹਜ਼ਾਰ ਦਾ ਸੂਟ ਆ, ਪਿਓਰ ਪਸ਼ਮੀਨੇ ਦੇ ਉੱਪਰ ਗਰਮ ਦੇ ਵਿੱਚ ਸੂਟ ਹੈ ਜੀ। ਇੱਦਾਂ ਰਹੇਗਾ ਇਹਦਾ ਨੈਕ ਬਣਿਆ ਹੋਇਆ ਤੇ ਸਾਰੇ ਦੇ ਵਿੱਚ ਰਹੇਗੀ ਫਰੰਟ 'ਚ ਬਹੁਤ ਸੋਹਣੀ ਬੂਟੀ। ਤੇ ਇਹ ਬਣਿਆ ਹੋਇਆ ਜੀ ਘੇਰਾ ਸੂਟ ਦਾ। ਠੀਕ ਹੈ, ਇਹ ਵੀ ਤੁਹਾਨੂੰ ਤਕਰੀਬਨ ਪੰਜ ਸਾਢੇ ਪੰਜ ਮੀਟਰ ਕੱਪੜਾ ਇਹ। ਠੀਕ ਹੈ ਜੀ, ਤੁਸੀਂ ਇਹਨਾਂ ਦੇ ਨਾਲ ਕਿਉਂਕਿ ਹੈਵੀ ਸੂਟ ਨੇ, ਸਟ੍ਰੇਟ ਸਲਵਾਰਾਂ ਬਣਾ ਸਕਦੇ ਹੋ। ਤੇ ਇਹ ਹੈਗਾ ਜੀ ਇਹਦਾ ਸ਼ਾਲ, ਬਹੁਤ ਸੋਹਣਾ ਸ਼ਾਲ ਹੈ, ਫੋਰ ਸਾਈਡ ਹੈਵੀ ਵਰਕ ਦੇ ਨਾਲ। ਦੋ ਹਜ਼ਾਰ ਦੇ ਵਿੱਚ ਹੈ ਜੀ ਇਹ। ਤਿੰਨ ਕਲਰ ਨੇ ਇਹਦੇ ਵਿੱਚ, ਤਿੰਨੋਂ ਹੀ ਕਲਰ ਲਾਈਟ ਜੀ ਟੋਨ ਤੇ ਰਹਿਣਗੇ। ਠੀਕ ਹੈ, ਇਹ ਦੋ ਹਜ਼ਾਰ ਦਾ ਸੂਟ ਆ। ਸ਼ਿਪਿੰਗ ਚਾਰਜ ਸਾਰੇ ਸੂਟਾਂ ਦੇ ਅਲੱਗ ਤੋਂ ਰਹਿਣਗੇ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.